ਸੜਕ ਸੁਰੱਖਿਆ ਫੋਰਸ, ਇਹ ਨਵੀਂ ਕਿਸਮ ਦੀ ਇੱਕ ਅਸੀਂ ਪਹਿਲ ਕੀਤੀ ਜਿਹੜੀ ਜਿਹਦੀ ਦੇਸ਼ ਦੇ ਵਿੱਚ ਬਹੁਤ ਪ੍ਰਸ਼ੰਸਾ ਹੋ ਰਹੀ ਹੈ। ਪੰਜਾਬ ਜਿਹੜਾ ਉਹ ਸਭ ਤੋਂ ਟੌਪ ਤੇ ਸੀ ਸੜਕ ਹਾਦਸਿਆਂ ਦੇ ਵਿੱਚ, ਮੌਤਾਂ ਦੇ ਵਿੱਚ। ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਤਾਂ ਮੈਂ ਉੱਥੇ ਡਾਟਾ ਕਢਾਇਆ ਸੀ। ਉਸ ਵੇਲੇ ਚੌਦਾਂ ਜਾਂ ਪੰਦਰਾਂ ਪਰ ਡੇ, ਇੱਕ ਦਿਨ 'ਚ ਚੌਦਾਂ ਜਾਂ ਪੰਦਰਾਂ ਮੌਤਾਂ ਇੱਕ ਦਿਨ 'ਚ। ਜੇ ਇਹਨੂੰ ਆਪਾਂ ਮਹੀਨਿਆਂ ਨਾਲ ਤੇ ਸਾਲ ਨਾਲ ਗੁਣਾ ਕਰ ਲਈਏ ਤਾਂ ਪੰਜ ਹਜ਼ਾਰ ਤੋਂ ਉੱਪਰ ਬਣਦਾ। ਐਸਐਸਐਫ ਬਣਾਈ, ਸੜਕ ਸੁਰੱਖਿਆ ਫੋਰਸ, ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਊਗੀ ਕਿ ਹੁਣ ਤੱਕ ਸੜਕ ਤੇ ਔਨ the spot ਜਿਹੜੀਆਂ ਮੌਤਾਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਅਠਤਾਲੀ ਤੋਂ ਪੰਜਾਹ ਪਰਸੈਂਟ ਦੀ ਕਮੀ ਆ ਗਈ। ਇਹ ਮੈਂ ਨਹੀਂ ਕਹਿ ਰਿਹਾ, ਇਹ ਇੱਕ ਰਾਜ ਸਭਾ ਦੇ ਵਿੱਚ ਸਵਾਲ ਆਇਆ ਤਾਂ ਉੱਥੇ ਦੇਸ਼ ਦੇ ਟਰਾਂਸਪੋਰਟ ਮੰਤਰੀ ਨੇ ਇੱਕ ਜਵਾਬ ਦੌਰਾਨ ਦੱਸਿਆ, ਤੇ ਹੁਣ ਉਹ ਕਈ ਸੂਬੇ ਸਾਥੋਂ ਉਹਦੇ ਬਾਰੇ ਪੁੱਛ ਰਹੇ ਨੇ ਕਿ ਕਿਸ ਤਰ੍ਹਾਂ ਇਹ ਟ੍ਰੇਨਿੰਗ ਦਿੱਤੀ ਤੇ ਉਹਨਾਂ ਕੋਲੇ ਕੀ ਕੀ ਐਸਐਸਐਫ ਵਾਲਿਆਂ ਕੋਲੇ। ਮੈਂ ਉਹਨਾਂ ਜਵਾਨਾਂ ਨੂੰ, ਸਾਰਿਆਂ ਨੂੰ, ਮੁੰਡੇ ਕੁੜੀਆਂ ਨੂੰ ਬਹੁਤ ਵਧਾਈ ਦਿੰਨਾ ਕਿ ਉਹਨਾਂ ਨੇ ਬਹੁਤ ਸਾਰੀਆਂ ਜਾਨਾਂ ਬਚਾਈਆਂ। ਕੱਲੀਆਂ ਜਾਨਾਂ ਨਹੀਂ ਬਚਾਈਆਂ, ਕਈ ਕਰੋੜਾਂ ਰੁਪਏ ਦੀ ਕੀਮਤ ਦਾ ਸੋਨਾ, ਗਹਿਣੇ, ਜੇਵਰਾਤ ਜਾਂ ਕੈਸ਼, ਉਹ ਵੀ ਉਹਨਾਂ ਲੋਕਾਂ ਦੇ ਘਰਾਂ 'ਚ ਪਹੁੰਚਾਇਆ। ਕਿਉਂਕਿ ਜਦੋਂ ਐਕਸੀਡੈਂਟ ਹੋ ਜਾਂਦਾ, ਆਪਾਂ ਇਹ ਨਹੀਂ ਦੇਖਦੇ ਕਿ ਮੇਰਾ ਪਰਸ ਕਿੱਥੇ ਹੈ, ਕੋਈ ਪਰਿਵਾਰ ਹੈ, ਵਿਆਹ ਤੇ ਜਾ ਰਿਹਾ, ਉਹ ਤਾਂ ਜਾਨ ਬਚਾਉਣ ਦੀ ਉਦੋਂ ਲੱਗੀ ਹੁੰਦੀ ਹੈ, ਉਦੋਂ ਕੋਈ ਪਰਸ ਦੇਖਣ ਦੀ ਜਾਂ ਸੋਨਾ ਸਾਂਭਣ ਦੀ ਥੋੜੀ ਹੁੰਦੀ ਹੈ। ਆਮ ਤੌਰ ਤੇ ਕੋਈ ਕੋਈ ਲੈ ਜਾਂਦਾ ਸੀ, ਕੋਈ ਚੋਰੀ ਹੋ ਜਾਂਦੇ ਸੀ ਉਹ ਚੀਜ਼ਾਂ। ਸੜਕ ਸੁਰੱਖਿਆ ਫੋਰਸ ਨੂੰ ਇਸ ਤਰ੍ਹਾਂ ਹੀ ਟ੍ਰੇਨਿੰਗ ਦਿੱਤੀ ਗਈ ਹੈ ਕਿ ਕੁਝ ਬੰਦੇ ਜਿਹੜੇ ਉਹ ਫਸਟ ਏਡ ਦੇ ਕੇ ਬਲੀਡਿੰਗ ਰੋਕਣਗੇ, ਹਸਪਤਾਲ ਲੈ ਜਾਣਗੇ, ਬਾਕੀ ਬੰਦੇ ਉਸ ਗੱਡੀ ਦੇ ਵਿੱਚ ਜੋ ਸਮਾਨ ਹੈ ਉਹਨੂੰ ਲਿਖਣਗੇ ਤੇ ਉਹਦੀ ਵੀਡੀਓ ਬਣੂਗੀ ਤੇ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਚ ਉਹਨਾਂ ਨੂੰ ਵਾਰਸਾਂ ਨੂੰ ਉਹ ਦੇ ਕੇ ਆਉਣਗੇ।